ਹਾਂਜੀ ਇਹ ਨਾਮਾ ਜਿਹੜਾ ਪਿੰਡਾਂ ਕੀ ਜਨਾਂ ਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਮੇਰਾ ਨਾਮ ਕਰਮਚੰਦਾ ਕਾਦੀਆਂ ਪਿੰਡ ਦਾ ਮੈਂ ਸਰਪੰਚ ਆ ਜੀ ਅੱਜ ਜਿਹੜੀ ਕਾਨਫਰੰਸ ਰੱਖੀ ਕੀ ਮਤਲਬ ਇਹ ਸਾਡੇ ਨਾਲ ਤੱਕਾ ਹੋਇਆ ਹੋਰ ਸਾਨੂੰ ਸੁਣਵਾਈ ਨਹੀਂ ਕਰ ਰਹੀ ਕਿ ਜੀਵਿਦਾਰ ਪਰਿਵਾਰ ਨੇ ਕੁੱਟਮਾਰ ਕੀਤੀ ਹੈ ਜਿਹਨੇ ਕੁੱਟਮਾਰ ਕੀਤੀ ਮੇਰੇ ਨਾਲ ਪੰਜਾਬ 14 ਤੋਂ ਰਿਸ਼ਵਤਖੋਰੀ ਤੇ ਗੈਰਕਾਨੂੰਨੀ ਕੰਮਾਂ ਤੇ ਠਲ ਪਈ ਹੈ ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp ਨੰਬਰ ਜਾਰੀ ਕਰਕੇ ਹੋ ਰਹੀ ਅਪਰਾਧਾਂ ਤੇ ਰੋਕ ਲਗਾਈ ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12307 ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ ਜੇਕਰ ਕੋ ਲੰਕੜੀਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਹੈ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ ਤਾਂ ਕਿਰਪਾ ਕਰਕੇ ਇਹੋ ਜਿਹੇ ਚਾਂਸਿਆਂ 'ਚ ਨਾ ਆਇਓ ਕਿਉਂਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ ਹੈ ਔਰ ਲੱਗੇ ਹੋਏ ਆਂ ਦਿਨ ਰਾਤ ਲੱਗੇ ਹੋਏ ਆਂ ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ ਜਰੂਰ ਦੱਸੋ ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ ਕਿਸੇ ਨੂੰ ਨਹੀਂ ਦੱਸਿਆ ਜਾਊਗਾ ਇਹ ਨਾ ਨਹੀਂ ਕਿਹੜੀ ਤਰੀਕ ਨੂੰ ਉਹ ਜੋਰਾਂ ਬੋਲ ਰਹੇ ਨੇ ਅੱਜ 8 ਤਰੀਕ ਨੂੰ ਮੇਰੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਮੇਰੇ ਕੋਲ ਵੈਨ ਆ ਸਕੂਲ ਵੈਨ ਉਹਦਾ ਸ਼ੀਸ਼ਾ ਤੋੜਿਆ ਗਿਆ ਉਹਦੀ ਮੰਮੀ ਆ ਕੇ ਮੇਰੇ ਕੋਲ ਮੰਨ ਕੇ ਗਈ ਆ ਵੀ ਅਸੀਂ ਤੇਰਾ ਸ਼ੀਸ਼ਾ ਪਾ ਦਵਾਂਗੇ ਤੇ ਅਸੀਂ ਖਰਚਾ ਦਵਾਂਗੇ ਕਾਰਨ ਕੀ ਆ ਜੀ ਕਾਰਨ ਕੀ ਲੜਾਈ ਸ਼ੀਸ਼ਾ ਤੋੜਨ ਦਾ ਕਾਰਨ ਕੀ ਹੈ ਪਾਲਟੀ ਬਾਜੀ ਜੀ ਪਾਲਟੀ ਬਾਜੀ ਬਸ ਮੇਰੇ ਕੋਈ ਨਾ ਕੁਝ ਰਮਸਲਾ ਸ਼ੁਰੂ ਹੋਇਆ ਉਹ ਐਤਾ ਥੋੜੀ ਕੋਈ ਪ੍ਰਾਣੀ ਰੰਜੀਤ ਅਟ ਨੋ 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 ਕੋਈ ਕੋਈ ਪ੍ਰਾਣੀ ਰੰਜੀਤ ਨਹੀਂ ਅੱਛਾ ਹਾਂ ਕੋਈ ਪ੍ਰਾਣੀ ਰੰਜੀਤ ਨਹੀਂ ਅੱਛਾ ਸ਼ੀਸ਼ਾ ਤੋੜਦਾ ਫਿਰ ਉਹਦੀ ਮਾਂ ਆ ਕੇ ਮਾਰਨ ਗਈ ਮੰਨ ਗਈ ਉਹਨੇ ਖੁਦ ਫੋਨ ਕੀਤਾ ਮੈਨੂੰ ਹਾਂਜੀ ਵੀ ਚਾਚਾ ਗਲਤੀ ਹੋ ਗਈ ਮੇਤੋ ਵੱਜ ਗਈ ਡਾਂ ਤੇ ਮੈਂ ਤੇਰਾ ਸ਼ੀਸ਼ਾ ਤੋਪਵਾ ਲਾ ਮੈਂ ਤੈਨੂੰ ਖਰਚਾ ਦੇ ਦੂੰਗਾ ਅੱਛਾ ਗੁਰਤੇਜ ਸਿੰਘ ਅੱਛਾ ਜੀ ਸ਼ੀਸ਼ਾ ਤੋੜਨ ਵਾਲਾ ਗੁਰਤੇਜ ਸਿੰਘ ਦਾ ਅੱਛਾ ਜੀ ਉਹਦੀ ਥਾਣੇ ਰਿਪੋਰਟ ਦਿੱਤੀ 13 ਤਰੀਕ ਨੂੰ ਜਾ ਕੇ ਠੀਕ ਹੈ ਜੀ 5 ਦਿਨ ਵੇਟ ਕੀਤੀ ਅਸੀਂ ਐਸਐਚ ਨੂੰ ਮੇਰੀ ਸਿੱਧੀ ਗੱਲ ਹੋਈ ਉਹ ਕਹਿੰਦੇ ਵੀ ਇੰਨੇ ਦਿਨ ਲੇਟ ਕਿਉਂ ਕਰ ਰਹੇ ਹੋ ਮੈਂ ਕਹਾਂ ਅਸੀਂ ਪੰਚਾਇਤ ਆ ਅਸੀਂ ਪੰਚਾਇਤ ਹੋਣ ਦੇ ਨਾਤੇ ਉਹਨੂੰ 5 ਦਿਨ ਦਿੱਤੇ ਵੀ ਆ ਕੇ ਮਾਫ ਆਪਨ ਸੌਰੀ ਫੀਲ ਕਰੇ ਜਾਂ ਆਪਣਾ ਖਰਚਾ ਦੇਵੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਉਹਦੇ ਉਹਦੇ ਵਿੱਚ ਮੈਂ ਆਪਣੀ ਕੰਪਲੇਨ ਦੇ ਵਿੱਚ 27 ਤਰੀਕ ਦੇ ਵਿੱਚ ਵੀ ਦੋ ਵਾਰ ਥਾਣੇ ਜਾ ਕੇ ਪੁੱਛ ਪੜਤਾਲ ਕੀਤੀ ਵੀ ਭਾਈ ਕੀ ਕੀਤਾ ਇਸ ਮਸਲੇ ਦਾ ਕੋਈ ਨਹੀਂ ਕੀਤਾ ਨਾ ਹਾਂਜੀ ਫਿਰ ਫਿਰ 27 27 ਤਰੀਕ ਨੂੰ ਮੈਂ ਘੁੰਮ ਕੇ ਆ ਰਿਹਾ ਸੀ ਫਿਰ ਮੀਆਂ ਘਟਵਲਾ ਉਧਰੋਂ ਗੁਰਤੇਜ ਨੀ ਗੁਰਤੇਜ ਉਹਦੇ ਘਰ ਦੇ ਬਾਹਰ ਖੜਾ ਸੀ ਜ਼ਿਮੀਦਾਰ ਦੇ ਘਰ ਦੇ ਬਾਹਰ ਇਹਨਾਂ ਦਾ ਇੰਦਰਵੀਰ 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 ਦੇ ਘਰ ਦੇ ਬਾਹਰ ਖੜਾ ਸੀ ਮੈਂ ਕਿਹਾ ਵੀ ਉਹ ਗੱਗ ਵੀ ਤੂੰ ਕੋ ਯਾਰ ਤੂੰ ਉਹਦਾ ਸੇਚੋ ਨਿਕਨੇਮ ਗੱਗਾ ਮੈਂ ਕਿਹਾ ਵੀ ਗੱਗ ਤੂੰ ਯਾਰ ਨਾ ਆਇਆ ਫੋਨ ਕਰਕੇ ਮੈਂ ਕਿਹਾ ਨਾ ਤੂੰ ਪੈਸਿਆਂ ਬੱਧ ਮਦਦਿਆ ਨਾ ਤੂੰ ਆਪ ਆਇਆ ਅਸੀਂ ਇਹਨਾਂ ਕਹਿੰਦਾ ਤੇਰਾ ਸੇਚੋ ਪੋਣਾ ਨਾ ਕੋਈ ਖਰਚਾ ਦੇਣਾ ਅੰਦਰੋਂ ਨੇ ਆਪਣੇ ਸਰਦਾਰ ਨੂੰ ਹਾਕ ਮਾਰੀ ਆ ਆਜੋ ਕਹਿੰਦਾ ਪਾਜੀ ਅੱਜ ਇਹਦੀ दारू ਲਾਈਏ ਹੋਰ ਉਹ ਕਹਿੰਦਾ ਵੀ ਜਦੋਂ ਉਹ ਆ ਡਾਂਗ ਲੈ ਕੇ ਆ ਗਿਆ ਬਾਹਰ ਉਹਨੇ ਮੈਨੂੰ ਢਾਹ ਰਿਆ ਉਹ 6.5 ਫੁੱਟ ਜਵਾਨ ਆ ਠੀਕ ਆ ਜੀ ਉਹ ਬਤੀ 33 ਸਾਲ ਦੀ ਉਮਰ ਆ ਮੇਰੀ 45 ਸਾਲ ਦੀ ਉਮਰ ਕਹਿੰਦੇ ਤੁਹਾਨੂੰ ਚੁਮਾਰਨ ਦਾ ਸਰਪੰਚ ਬਣ ਨਹੀਂ ਦੇਣਾ ਚਾਹੀਦਾ ਡਾਰੂ ਪੀਤੀ ਹੋਈ ਨਹੀਂ ਰਾਤ ਦੀ ਪੀਤੀ ਹੋਈ ਸੀ ਹਾਂ ਫਿਰ ਕੁੱਟਮਾਰ ਕੀਤੀ ਮੇਰੇ ਘਰ ਦੇ ਪਿੰਡ ਦੇ ਮਰੇਗਾ ਵਾਲੀਆਂ ਬੁੜੀਆਂ ਮੈਨੂੰ ਘਰ ਲੈ ਆਈਆਂ ਤੇ ਉਸ ਤੋਂ ਬਾਅਦ ਮੈਂ ਘਰੇ ਚੱਲ ਗਿਆ ਉਹਨਾਂ ਨੇ 112 ਨੰਬਰ ਤੇ ਕਾਲ ਕਰਕੇ ਮੈਨੂੰ ਥਾਣੇ ਅਰੈਸਟ ਕਰਵਾ ਦਿੱਤਾ ਮੇਰਾ ਟੈਸਟ ਕਰਵਾਇਆ ਗਿਆ ਅਲਕੋਹਲ ਦਾ ਉਹ ਚ ਪੋਜ਼ਿਟਿਵ ਆਇਆ ਕਿਉਂਕਿ ਕਟੋ-ਕਟ ਦਾਰੂ ਜਿਹੜੀ ਆ ਬੰਦੇ ਦੇ ਸਰੀਰ 36 ਘੰਟੇ ਰਹਿੰਦੀ ਆ ਤੁਸੀਂ ਪੁੱਛੋ ਜੀ ਸਰ ਸਾਨੂੰ ਲੱਡਵਾਲ ਲੱਗਦਾ ਸਰ ਜਿਵੇਂ ਹੁਣ ਪੰਚਾਇਤੀ ਚੋਣਾਂ ਵੀ ਹੋਣੀਆਂ ਆ ਅੱਗੇ ਇਤੋਂ ਲੱਗਦਾ ਵੀ ਕਿਤੇ ਨਾ ਕਿਤੇ ਟਾਰਗੇਟ ਐਸ்சி ਭਾਈਚਾਰੇ ਨੂੰ ਕੀਤਾ ਜਾ ਰਿਹਾ ਹੈ ਕੀਤਾ ਜਾ ਰਿਹਾ ਹੈ ਪਿੰਡਾਂ ਦੇ ਵਿੱਚ ਬਿਲਕੁਲ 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 ਇਦਾਂ ਜੀ ਵੀ ਟਾਰਗੇਟ ਟਾਰਗੇਟ ਕੀਤਾ ਜਾ ਰਿਹਾ ਹੈ ਵੀ ਐਸ்சி ਘੱਟ ਤੋਂ ਘੱਟ ਸਰਪੰਚ ਬਣਨ ਅੱਜ ਫਿਰ ਕੀ ਮੰਗਦਾ ਤੁਹਾਡੀ ਤੁਹਾਡੀ ਕੀ ਗੱਲਬਾਤ ਪਈ ਆ ਜੀ ਮੇਰੇ ਘਰੇ ਲਗਾਤਾਰ ਪੁਲਿਸ ਤਿੰਨ ਦਿਨ ਫੜਨ ਤੋਂ ਬਾਅਦ ਜਦੋਂ ਮੈਂ ਛੁਡਾ ਕੇ ਲਿਆਂਦਾ 27 ਤਰੀਕ ਨੂੰ ਉਸ ਤੋਂ ਬਾਅਦ ਤਿੰਨ ਦਿਨ ਲਗਾਤਾਰ ਪੁਲਿਸ ਨੇ ਬੁਲਾਇਆ ਆਜੋ ਫੈਸਲਾ ਕਰਾਈਏ ਆਓ ਫੈਸਲਾ ਕਰਾਈਏ ਮੈਂ ਸਰਪੰਚ ਕਸਾਵਾੜ ਆਪਣਾ ਮੋਹਨ ਬਿਰਦੀ ਜੀ ਜਾਂਦੇ ਰਹੇ ਆ ਥਾਣੇ ਉਹਨਾਂ ਨੇ ਕੋਈ ਟਾਈਮ ਨਹੀਂ ਕੋਈ ਸਦਾਪਤ ਹਰਾਸਮੈਂਟ ਕੀਤਾ ਸਾਨੂੰ ਔਰ ਜਦੋਂ ਮਰਜੀ ਉਹ ਫੋਨ ਕਰ ਦਿੰਦਾ ਆ ਪੁਲਿਸ ਘਰੇ ਭੇਜ ਦਿੰਦਾ ਆ ਮੰਗ ਇਹ ਕਰਦੇ ਆ ਵੀ ਜੋ ਸਾਡੇ ਨਾਲ ਤੱਕਾ ਹੋਇਆ ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੇ ਜਾਤੀਸ਼ੂਦਕ ਸ਼ਬਦ ਬੋਲੇ ਆ ਉੱਤੇ ਕਾਰਵਾਈ ਹੋਣੀ ਚਾਹੀਦੀ ਸਿਆਸੀ ਲੀਡਰ ਜੀ ਉਹਨਾਂ ਦੇ ਕੋਈ ਸਿਆਸੀ ਲੀਡਰ ਜਿਹਦੇ ਕਰਕੇ ਕੋਲ ਸੰਗਾਰ ਵਿੱਚ ਦਵਾਈ ਨਹੀਂ ਹਾਂ ਜੀ ਕਿਸਾਨ ਯੂਨੀਅਨ ਦੇ ਕੋਈ ਆਗੂ ਆ ਮਾਲਵਾ ਦੋਆਬਾ ਮਾਲਵਾ ਦੋਆਬਾ ਦੇ ਆਗੂ ਆ ਕੋਈ ਹਾਂ ਕੋਈ ਸੀਸੀਟੀਵੀ ਵਗੈਰਾ ਦਾ ਕੋਈ ਵੀਡੀਓ ਹੈਗੀ ਮਾਲਕੋਟਪੁਰ ਦੀ ਹੈਗੀ ਉਹਦੇ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਆ ਤੁਹਾਡੇ ਕੋਲ ਹੈਗੀ ਨਹੀਂ ਮੇਰੇ ਕੋਲ ਨਹੀਂ ਹੈ ਪੁਲਿਸ ਗਈ ਨਹੀਂ ਪੁਲਿਸ ਕੋਲ ਸੋਤੋਂ ਲਉਗੀ ਨਾ ਉਹਦੇ ਘਰ ਦੀ ਕੜਾਊਗੀ ਉਹ ਕੌਣ ਆ ਜਿਹੜਾ ਤੁਸੀਂ ਭਾਰਤੀ ਕਿਸਾਨ ਯੂਨੀਅਨ ਜਿਹੜਾ ਉਹ ਇੰਦਰਵੀਰ ਸਿੰਘ ਮੇਰੀ ਮੋਟਰਸਾਈਕਲ ਖੋ ਕੇ ਅੰਦਰ ਲਾਤਾ ਮੋਟਰਸਾਈਕਲ ਦੇ ਵਿੱਚ ਆਰਸੀ ਆ ਇਨਸ਼ੋਰਸਾ ਪੋਲੂਸ਼ਨ ਆ ਚਾਬੀ ਵਿੱਚ ਲੱਗੀ ਆ ਬਾਹਰ ਉਹਨਾਂ ਕੋਲ ਹੀ ਆ ਮੋਟਰਸਾਈਕਲ ਉਹਨਾਂ ਕੋਲ ਹਾਂ ਇਹ ਕਟਮਰ ਮੌਜੂਦਾ ਸਰਪੰਚ ਦੀ ਹੋਈ ਹੈ ਯੂਦਾ ਸਰਪੰਚ ਦੀ ਨਹੀਂ ਮੋਟਰਸਾਈਕਲ ਪੁਲਿਸ ਨੇ ਨਹੀਂ ਵਾਸਤੂ ਹੈ ਪੁਲਿਸ ਉਹਨਾਂ ਦੀ ਗੱਲ ਕਰ ਰਹੀ ਸਾਡੀ ਟੱਕਰ ਨਹੀਂ ਰਹੀ ਕਿ ਲੱਗਦਾ ਸਰਪੰਚ ਜੀ ਸੁਣੀ ਨਹੀਂ ਜਾ ਰਹੀ ਨਹੀਂ ਸੁਣੀ ਜਾ ਰਹੀ ਕੀ ਕਾਰਨ ਕੀ ਲੱਗਦਾ ਕਾਰਨ ਵਾ ਸਿਆਸੀ ਦਬਾਅ ਜੀ ਭਾਈ ਸਰਪੰਚ ਸਾਹਿਬ ਨਾਲ ਕੈਰੇ ਵੀ ਫੋਟੋ ਮਾਰ ਕੀਤੀ ਗਈ ਹੈ ਕੀ ਨਾਮ ਹੈ ਤੁਹਾਡਾ ਤੇ ਐਕਸਪ੍ਰੈਸ ਕਾਨਫਰੰਸ ਰੱਖੀ ਗਈ ਹੈ ਕੀ ਕੁਝ ਲੱਗਦਾ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਵੀਡੀਓ ਸਾਥੀਆਂ ਦਾ ਧੰਨਵਾਦ ਤੇ ਸਾਡੇ ਤੁਸੀਂ ਇੱਕ ਛੋਟੇ ਜਿਹੇ ਸੱਜੇ ਤੇ ਅੱਜ ਡਾਕਟਰ ਬੀ ਆਰ ਅੰਬੇਡਕਰ ਪਵਨ ਵਿਖੇ ਪਹੁੰਚੇ ਆ ਅੱਜ ਦਾ ਜੋ ਮੈਟਰ ਹੈ ਉਹ ਦਿੱਦਾ ਕਿ ਸਰਪੰਚ ਸਾਹਿਬ ਨੇ ਦੱਸਿਆ ਤੇ ਕਾਦੀਆਂ ਦੇ ਸਰਪੰਚ ਨੇ ਪਿਛਲੇ 27 ਤਰੀਕ ਨੂੰ 27 7 ਨੂੰ ਇਹਨਾਂ ਦਾ ਝਗੜਾ ਜਿਹੜਾ ਇੱਕ ਪਿੰਡ ਦੇ ਵਿੱਚ ਹੋਇਆ ਜਿੱਥੇ ਕਿਸਾਨ ਯੂਨੀਅਨ ਦੁਆਬਾ ਮਾਲਵਾ ਪੰਜਾਬ ਦਾ ਜੋ ਪ੍ਰਧਾਨ ਆ ਇੰਦਰ ਸਿੰਘ ਕਾਦੀਆ ਕਾਦੀਆ ਜਿਨ੍ਹਾਂ ਨੇ ਇਹਦੇ ਨਾਲ ਕੁੱਟਮਾਰ ਕੀਤੀ ਸਰਪੰਚ ਸਾਹਿਬ ਨਾਲ ਔਰ ਉਸ ਦੌਰਾਨ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ ਫਿਰ ਉਲਟਾ ਹੀ ਇਹਨਾਂ ਦੇ ਉੱਤੇ ਹੀ ਪੁਲਿਸ ਨੂੰ ਫੋਨ ਕਰਕੇ ਦਬਾਅ ਪਾ ਕੇ ਇਹਨਾਂ ਨੂੰ ਥਾਣੇ ਲਿਜਾਇਆ ਗਿਆ ਔਰ ਇਹਨਾਂ ਦੇ ਇਹਨਾਂ ਨੂੰ ਹਰਾਸਮੈਂਟ ਕੀਤਾ ਗਿਆ ਔਰ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਅੱਜ ਵੀ ਉਹ ਸਰਪੰਚ ਦੇ ਘਰੇ ਹੈ ਇੰਦਰਮੋਨ ਇੰਦਰਮੋਨ ਕਾਦੀਆਂ ਦੇ ਇੰਦਰ ਇੰਦਰਵੀਰ ਸਿੰਘ ਕਾਦੀਆਂ ਉਹਦੇ ਘਰੇ ਅੱਜ ਵੀ ਮੌਜੂਦ ਹੈ ਸੋ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਸ ਸੰਵਿਧਾਨ ਨੂੰ 바ਵਾ ਸਾਹਿਬ ਨੇ ਲਿਖਿਆ ਅੱਜ ਵੀ ਉਹ ਪੂਰੀ ਤਰ੍ਹਾਂ ਦੇਸ਼ ਦੇ ਅੰਦਰ ਲਾਗੂ ਨਹੀਂ ਹੈ ਕਿਉਂ ਅਸੀਂ ਹੁਣ ਵੀ ਸੰਵਿਧਾਨ ਦੀ ਲੜਾਈ ਹੀ ਲੜ ਰਹੇ ਆਂ ਕਾਰਨ ਕੀ ਹੈ ਕਿ ਸਾਡੇ ਲੋਕਾਂ ਦਾ ਅੱਜ ਵੀ ਚਾਹੇ ਉਹ ਰੂਰਲ ਏਰੀਆ ਹੋਵੇ ਚਾਹੇ ਕੋਈ ਸ਼ਹਿਰ ਦੇ ਬਾਹਰਲਾ ਸਥਾਨ ਹੋਵੇ ਅੱਜ ਵੀ ਸਾਡੇ ਲੋਕਾਂ ਦਾ ਧੱਕਾ ਹੁੰਦਾ ਆ ਔਰ ਸਭ ਤੋਂ ਅਫਸੋਸ ਦੀ ਗੱਲ ਇਹ ਆ ਕਿ ਜੋ ਪ੍ਰਸ਼ਾਸਨ ਹੈ ਪ੍ਰਸ਼ਾਸਨ ਨੂੰ ਹਮੇਸ਼ਾ ਸਾਜ ਦਾ ਸਾਥ ਦੇਣਾ ਚਾਹੀਦਾ ਲੇਕਿਨ ਉਹ ਨਹੀਂ ਦਿੰਦੇ ਕਿ ਜੋ ਸਿਆਸੀ ਲੋਗ ਨੇ ਜਾਂ ਧਨਾੜ ਲੋਗ ਨੇ ਉਹਨਾਂ ਦਾ ਸਾਥ ਹਮੇਸ਼ਾ ਦਿੰਦੇ ਆਏ ਤਾਂ ਅਸੀਂ ਜੋ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਦੀ ਜੋ ਪ੍ਰੈਸ ਕਾਨਫਰੰਸ ਰੱਖੀ ਇਹਨਾਂ ਦੇ ਇਨਸਾਫ ਦੀਵਾਨ ਦੇ ਮਸਲੇ ਦੇ ਵਿੱਚ ਸੋ ਮੈਂ ਤੁਹਾਡੇ ਮੀਡੀਆ ਰਾਹੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਭਾਈ ਜੋ ਇਹਨਾਂ ਦਾ ਬਣਦਾ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਨਾਲ ਕੁੱਟਮਾਰ ਕੀਤੀ ਆ ਜੋ ਜੋ ਕੇ ਇਹਨਾਂ ਦੇ ਨਾਮ ਜਿਹੜੀ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੇ ਦਿੱਤੇ ਜਾਣਗੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਬਣਦੀਆਂ ਧਰਾਵਾਂ ਲਗਣੀਆਂ ਚਾਹੀਦੀਆਂ ਔਰ ਖਾਸ ਤੌਰ ਤੇ ਐਸਸੀ ਐਸਟੀ ਐਕਟ ਦਾ ਜਿਹੜਾ ਮਾਮਲਾ ਉਹਨਾਂ ਦੇ ਉੱਤੇ ਦਰਜ ਹੋਣਾ ਚਾਹੀਦਾ ਔਰ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਇਹ ਪ੍ਰਸ਼ਾਸਨ ਨੂੰ ਅਸੀਂ ਅਲਟੀਮੇਟਮ ਵੀ ਦੇ ਰਹੇ ਹਾਂ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ-ਅੰਦਰ ਇਹਨਾਂ ਸਰਪੰਚ ਸਾਹਿਬ ਦੇ ਨਾਲ ਇਨਸਾਫ਼ ਨਹੀਂ ਹੋਇਆ ਜੋ ਇਹਨਾਂ ਦੇ ਨਾਲ ਜਿਨ੍ਹਾਂ ਲੋਕਾਂ ਨੇ ਕੁੱਟਮਾਰ ਕੀਤੀ ਆ ਅਗਰ ਉਹਨਾਂ ਨੂੰ ਬਕਾਇਦਾ ਉਹਨਾਂ ਦੇ ਧਾਰਾ ਧਾਰਾ ਲਾ ਕੇ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਨਹੀਂ ਕੀਤਾ ਗਿਆ ਤਾਂ ਫਿਰ ਅਸੀਂ ਜਿਹੜਾ ਆਪਣਾ ਸੰਘਰਸ਼ ਹੋਰ ਦੇਖਾ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕਰਕੇ ਦਵਾਂਗੇ ਸਰ ਲੱਗਦਾ ਕਿ ਘਰੇ ਹੁੰਦੀ ਬਣ ਬਣ ਰਹੀ ਹੈ ਪਿੰਡਾਂ ਦੇ ਵਿੱਚ ਜਿੱਥੇ ਪਿੰਡਾਂ ਨੂੰ ਇੱਕ ਕਰਨਾ ਜੀਦਾ ਉਸ ਤਰੀਕ ਦੇਖੋ ਅਸੀਂ ਤਾਂ ਸ਼ੁਰੂ ਤੋਂ ਦੇਖੋ ਸਾਨੂੰ ਤਾਂ ਗੁਰੂ ਰਵਦਾਸ ਜੀ ਦੇ ਅਸੀਂ پیرੋਕਾਰ ਆ ਗੁਰੂ ਰਵਦਾਸ ਜੀ ਨੇ ਬੇਗਮਪੁਰੇ ਦੀ ਗੱਲ ਕੀਤੀ ਆ ਬੇਗਮਪੁਰੇ ਦੇ ਵਿੱਚ ਸਾਰੇ ਹੀ ਸਮਾਜ ਆਉਂਦੇ ਆ ਉਹਨਾਂ ਨੇ ਕਿਸੇ ਇੱਕ ਸਮਾਜ ਦੀ ਗੱਲ ਨਹੀਂ ਕੀਤੀ ਜਿੰਨਾ ਦਇਆਲੂਪਨਾ ਜਿੰਨਾ ਨੇਕ ਦਿਲ ਅਸੀਂ ਰਦਾਸੀਆ ਕੌਮ ਨੇ ਦਿਖਾਇਆ ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਹੋਰ ਦਿਖਾਉਂਦਾ ਲੇਕਿਨ ਇਹ ਲੋਕ ਜਿਹੜੇ ਜਿਨ੍ਹਾਂ ਦੇ ਧੌਣ ਦੇ ਵਿੱਚ ਅੱਜ ਵੀ ਜਾਤ ਪਾਤ ਦਾ ਕਿੱਲਾ ਆ ਉਹ ਇਹ ਗੱਲ ਨੂੰ ਕਦੇ ਨਹੀਂ ਸਮਝ ਸਕਦੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜੂਰ ਮੰਨਦੇ ਆ ਲੇਕਿਨ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ ਜਿੱਥੇ ਮਹਾਰਾਜ ਨੇ ਇਹ ਗੱਲ ਲਿਖੀ ਮਾਨਸਿਕ ਜਾਤ ਸਭੇ ਕੋ ਪਛਾਨਵੋ ਅੱਜ ਵੀ ਇਹਨਾਂ ਲੋਕਾਂ ਦੇ ਅੰਦਰ ਉਹ ਜਾਤੀ ਮਾਨਸਿਕਤਾ ਨਹੀਂ ਜਾਂਦੀ। ਉਹਨੂੰ ਟਾਰਗੇਟ ਕੀਤਾ ਗਿਆ ਕਿਉਂਕਿ ਅਸੀਂ ਸਰਪੰਚੋ ਕਹਿ ਵੀ ਰਹੇ ਆ ਵੀ ਅੱਦਰ ਸਰਪੰਚੀਂ ਬਣੋਈ ਚੀਜ਼ ਇਸ ਲੱਗ ਹਾਂ ਬਿਲਕੁਲ ਜੀ ਬਿਲਕੁਲ ਦੇਖੋ ਆਉਣ ਵਾਲੀਆਂ ਚੋਣਾਂ ਵੀ ਆ ਰਹੀਆਂ ਹੁਣ ਸਰਪੰਚੀ ਦੀਆਂ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਇਹ ਟਾਰਗੇਟ ਕਰਕੇ ਇਹਨਾਂ ਨੀਚਾ ਦਿਖਾਉਣਾ ਚਾਹੁੰਦੇ ਆ ਕਿ ਇਹਨਾਂ ਨੂੰ ਜਿਹੜੀ ਆ ਨਾ ਤਾਂ ਇਹ ਸਰਪੰਚੀ ਲੜ ਸਕਣ ਤੇ ਨਾ ਹੀ ਇਹ ਕਿਸੇ ਕੰਮ ਦੇ ਵਿੱਚ ਅੱਗੇ ਆ ਸਕਣ। ਭਾਈਚਾਰਾ ਇਨਕਲੂਡ ਹੋ ਗਿਆ ਉਹਨਵਾਜ ਦੇਖੋ ਮੈਂ ਤਾਂ ਸਾਰੇ ਹੀ ਸਮਾਜ ਨੂੰ ਬੇਨਤੀ ਕਰੂੰਗਾ ਕਿ ਦੇਖੋ ਜਿੱਥੇ ਤੱਕ ਉਥੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਭਾਈਚਾਰਕ ਸਾਂਝ ਨਿਭਾਉਣੀ ਚਾਹੀਦੀ ਹੈ ਕਿਉਂਕਿ ਮੈਂ ਜਾਣਨਾ ਚੰਗੀ ਤਰ੍ਹਾਂ ਕਿ ਅਸੀਂ ਜਿਸ ਲਈ ਸਿੰਘੂ ਬਾਰਡਰ ਧਰਨਾ ਲੱਗਾ ਸੀ ਕਿਸਾਨ ਮਜ਼ਦੂਰ ਜਿਹੜੇ ਸੰਗਠਨਾਂ ਨੇ ਲਾਇਆ ਸੀਗਾ ਤਾਂ ਸਭ ਤੋਂ ਵੱਧ ਰੋਲ ਅਸੀਂ ਉੱਥੇ ਰਦਾਸੀਆ ਸਮਾਜ ਨੇ ਨਿਭਾਇਆ ਲੇਕਿਨ ਅੱਜ ਜਦੋਂ ਮਸਲੇ ਹੱਲ ਹੋ ਜਾਂਦੇ ਆ ਉਦੋਂ ਮਜ਼ਦੂਰ ਕਿੱਥੇ ਹੁੰਦਾ ਤੇ ਕਿਸਾਨ ਕਿੱਥੇ ਹੁੰਦਾ ਇਸ ਗੱਲ ਨੂੰ ਜਿਹੜਾ ਆ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਸਾਨੂੰ ਭਾਈਚਾਰਕ ਸਾਂਝ ਨੂੰ ਪਹਿਲ ਦੇਣੀ ਚਾਹੀਦੀ ਜੇ ਨਾ ਮਿਲੇ ਇਨਸਾਫ ਤਾਂ ਫਿਰ ਕੀ ਕਾਰਵਾਈ ਆ ਮੈਂ ਪਹਿਲਾਂ ਦੱਸ ਕਰਦੀ ਪੰਜ ਦਿਨ ਦਾ ਸੀ ਅਲਟੀਮੇਟਮ ਦੇ ਰਹੇ ਹਾਂ ਪ੍ਰਸ਼ਾਸਨ ਨੂੰ ਮਾਨਯੋਗ ਐਸਐਚਓ ਸਾਹਿਬ ਔਰ ਮਾਨਯੋਗ ਡਿਪਟੀ ਸਾਹਿਬ ਜੋ ਲੱਡਵੋ ਥਾਣੇ ਨੂੰ ਲੱਗਦੇ ਆ ਕਿਉਂਕਿ ਐਸਐਸਟੀ ਦਾ ਐਕਟ ਹੈ ਜਿਹੜੀ ਪਾਵਰ ਹੈ ਨੋਡਲ ਅਫਸਰوں ਦੇ ਡਿਪਟੀ ਸਾਹਿਬ ਉਹ ਕਰ ਸਕਦੇ ਆ ਡਿਪਟੀ ਸਾਹਿਬ ਨੂੰ ਇਹ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਇਹਨਾਂ ਤੇ ਐਸਐਸਟੀ ਐਕਟ ਲਾਗੇ ਨਾ ਧਰਾਵਾਂ ਤੇ मुकदमा दर्ज किया जाए नहीं तो आपका देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप